ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਪਹਿਲਾਂ ਤਾਂ ਯਾਰ ਉਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ, ਜਿਹੜੇ ਬਾਈਆਂ ਨੇ ਆਪਾਂ ਨੂੰ ਫੋਨ ਕਰਿਆ, ਆਕਾਸ਼ ਵੀਰੇ ਕੀ ਗੱਲ ਤੁਸੀਂ ਵੀਡੀਓ ਨਹੀਂ ਲਾਈ? ਵੀਰੇ ਥੋੜ੍ਹੇ ਦਿਨ ਤੋਂ ਨਾ ਮਾੜਾ ਸ਼ਡਿਊਲ ਥੋੜ੍ਹਾ ਜਿਹਾ ਹਲਕਾ ਜਿਹਾ ਬਿਜੀ ਸੀ, ਇਸੇ ਕਰਕੇ ਮੇਰਾ ਭਰਾ 2 ਕੁ ਦਿਨ ਹੋ ਗਏ ਆਪਣੀ ਕੋਈ ਸੇਲ ਵਾਲੀ ਵੀਡੀਓ ਨਹੀਂ ਆਈ ਸੀ ਮੇਰਾ ਭਰਾ ਚੈਨਲ ਦੇ ਉੱਤੇ। ਬਾਕੀ ਦਰਸ਼ਕੋ ਤੁਹਾਨੂੰ ਪਤਾ ਹੀ ਆ, ਜੇ ਚੀਜ਼ ਲਾਈ ਦੀ ਮੇਰਾ ਭਰਾ ਆਪਦੇ ਜਣੇ ਮੇਰਾ ਭਰਾ ਪੂਰੀ ਟੌਪ ਐਂਡ ਸਿਰਾ ਕੁਆਲਿਟੀ ਲਾਈ ਦੀ ਆ, ਬਾਕੀ ਕਿਸੇ ਨੂੰ ਜਚਣ ਨਾ ਜਚਣ ਉਹ ਤੁਹਾਡੇ ਤੇ ਆ ਮੇਰਾ ਭਰਾ। ਠੀਕ ਹੈ ਜੀ, ਆਪਣੇ ਵੱਲੋਂ ਮੇਰਾ ਭਰਾ ਤਸੱਲੀ ਬਖਸ਼ ਮੇਰਾ ਵੀਰ ਜਾਨਵਰ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਲਾਈ ਦੇ ਨੇ। ਲਓ ਜੀ, ਅੱਜ ਦਰਸ਼ਕੋ ਤੁਹਾਡੇ ਵਾਸਤੇ ਵੱਡਾ ਜੋੜਾ ਕੱਢਤਾ ਨੀਲਿਆਂ ਦਾ। ਦਰਸ਼ਕੋ ਕਬੂਤਰ ਏਡਾ ਕੁ ਜ਼ਿਆਦਾ ਗਰਮ ਹੈ ਨਾ ਮੇਰਾ ਵੀਰ, ਮੈਂ ਕਹਿੰਦਾ ਇਹਦੇ ਨਾਲ ਜਿੰਨੀਆਂ ਮਰਜ਼ੀ ਕਬੂਤਰੀਆਂ ਤਾੜ ਦੋ, ਸਾਰੀਆਂ ਕਬੂਤਰੀਆਂ ਲਗਭਗ ਗੰਜੀ ਕਰਦਾ ਇਹ। ਵੇਖ ਲਓ ਤੁਹਾਡੇ ਸਾਹਮਣੇ ਪਿੰਜਰੇ 'ਚ ਛੱਡਿਆ ਤੇ ਫੁੱਲ ਨਜਾਇਜ਼ ਗਰਮ ਤੇ ਸਿਰੇ ਦਾ ਕਬੂਤਰ ਆ ਮੇਰਾ ਭਰਾ। ਠੀਕ ਹੈ ਜੀ, ਨੀਲਾ ਕਬੂਤਰ ਆ, ਠੀਕ ਹੈ, ਖੱਟੀਆਂ ਅੱਖਾਂ ਨਾਲ ਵੀਰੇ ਨੀਲੀ ਕਬੂਤਰੀ, ਚਿੱਟੀਆਂ ਅੱਖਾਂ ਦੀ, ਪੈਰ 'ਚ ਇਹਦੇ ਛੱਲਾ ਲੱਗਿਆ, ਬਿਲਕੁਲ ਸਾਫ਼ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਠੀਕ ਹੈ ਜੀ, ਕਬੂਤਰ ਦੇ ਪੈਰਾਂ ਉੱਤੇ ਮੇਰਾ ਭਰਾ ਘੜਮੀ ਮੌਜ ਆ, ਡੱਕੇ ਆ ਜੀ, ਖੱਟੀਆਂ ਅੱਖਾਂ ਦਾ ਦਰਸ਼ਕੋ ਆਪਣਾ ਇਹ ਕਬੂਤਰ ਆ। ਬਾਕੀ ਯਾਰ ਆਪਣੇ ਭਰਾਵਾਂ ਦੀ ਡਿਮਾਂਡ ਸੀ, ਆਕਾਸ਼ ਵੀਰੇ ਕੋਈ ਸਾਡੇ ਵਾਸਤੇ ਮੇਰਾ ਭਰਾ ਨੀਲਿਆਂ ਦਾ ਜੋੜਾ ਕੱਢਿਓ ਕਿ ਰੇਟ ਬਿਲਕੁਲ ਰੀਜ਼ਨੇਬਲ ਹੋਵੇ ਕਿ ਸਾਡੇ ਵਰਗਾ ਬੰਦਾ ਵੀ ਅਫੋਰਡ ਕਰ ਸਕੇ। ਬਾਕੀ ਚਲੋ ਕੋਈ ਗੱਲ ਨਹੀਂ ਵੀਰੇ, ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਰੇਟ ਸਭ ਤੋਂ ਪਹਿਲਾਂ ਹੀ ਮੈਂਸ਼ਨ ਕਰਤਾ ਹੈ ਕਿ ਸਿਰਫ 2000 ਰੁਪਏ ਦੇ ਹਿਸਾਬ ਨਾਲ ਮੇਰਾ ਭਰਾ ਜੋੜਾ ਆ। ਬਲੱਡ ਲਾਈਨ ਤਕਰੀਬਨ ਤੁਹਾਨੂੰ ਪਤਾ ਹੀ ਆ ਜੀ ਕਿ ਨੀਲੇ ਕਬੂਤਰ, ਠੀਕ ਹੈ ਜੀ, ਇਹੋ ਜਿਹੇ ਕਿਹੜੇ ਕਬੂਤਰਾਂ ਦੇ ਵਿੱਚੋਂ ਆਉਂਦੇ ਆ ਤੇ ਕਿਹੜਿਆਂ ਦੇ ਵਿੱਚੋਂ ਨਹੀਂ ਮੇਰਾ ਭਰਾ। ਠੀਕ ਹੈ ਜੀ, ਬਾਕੀ ਕਬੂਤਰ ਫੁੱਲ ਗਰਮ ਆ ਦਰਸ਼ਕੋ, ਚੈੱਕ ਕਰ ਲਓ। ਠੀਕ ਹੈ, ਤੇ ਜੋੜਾ ਤੁਹਾਨੂੰ ਲਾ ਕੇ ਦੇਣ ਲੱਗਾ ਮੇਰਾ ਭਰਾ, ਚਿੱਟੀਆਂ ਅੱਖਾਂ ਦੀ ਆਪਣੀ ਵੱਡੀ ਕਬੂਤਰੀ ਆ, ਚੈੱਕ ਕਰ ਲਓ। ਠੀਕ ਹੈ, ਤੇ ਕਬੂਤਰ ਦਰਸ਼ਕੋ ਐਡਾ ਭੈੜਾ, ਇਹਨੇ ਤਿੰਨ ਚਾਰ ਕਬੂਤਰੀਆਂ ਗੰਜੀਆਂ ਕੀਤੀਆਂ ਕੁੱਟ ਕੁੱਟ। ਠੀਕ ਹੈ, ਐਡਾ ਪੱਟੂ ਭੈੜਾ ਆ ਕਬੂਤਰ ਇਹ। ਬਾਕੀ ਪੈਰਾਂ ਦੇ ਉੱਤੇ ਮੇਰਾ ਭਰਾ ਇਹਦੇ ਡੱਕੇ ਆ। ਠੀਕ ਹੈ ਜੀ, ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ ਤੇ ਮੇਰਾ ਭਰਾ ਹੁਣ ਰਿਕੁਐਸਟ ਆ, ਕੋਈ ਸੱਜਣ ਫੋਨ ਲਾ ਕੇ ਰੇਟ ਨਾ ਕਨਫਰਮ ਕਰੇ ਯਾਰ, ਕਿਉਂਕਿ ਵੀਰੇ ਜਿਹੜੀਆਂ ਗੱਲਾਂ ਆਪਾਂ ਵੀਡੀਓ ਵਿੱਚ ਦੱਸ ਦਿੰਦੇ ਹਾਂ, ਫਿਰ ਉਹੀ ਗੱਲ ਬਾਰ-ਬਾਰ ਰਿਪੀਟ ਕਰਨਾ ਸਾਡੇ ਵਾਸਤੇ ਔਖਾ ਹੁੰਦਾ ਆ। ਜੇ ਇਸ ਰੇਟ ਦੇ ਵਿੱਚ ਵੀ ਮੇਰਾ ਭਰਾ ਹਨਾ ਬੰਦਾ ਮੰਨ ਕੇ ਚੱਲੋ ਬਾਰ-ਬਾਰ ਫੋਨ ਚੱਕੇ, ਤਾਂ ਫਿਰ ਦੂਜਿਆਂ ਕਾ ਸਾਡੇ ਵਰਗਾ ਵੀ 7-8 ਹਜ਼ਾਰ ਨੂੰ ਜੋੜਾ ਵੇਚੇ, ਫਿਰ ਸਾਡੇ ਵਰਗਾ ਵੀ ਵੱਧ ਫੋਨ ਚੱਕਦਾ, ਕੱਲੇ ਕੱਲੇ ਬੰਦੇ ਨੂੰ ਡਿਟੇਲ ਦੱਸਦਾ ਚੰਗਾ ਲੱਗਦਾ ਆ ਹਨਾ। ਹੁਣ ਓਨੇ ਰੇਟ ਦੇ ਵਿੱਚ ਮੇਰਾ ਭਰਾ ਅਸੀਂ ਕਾਫੀ ਬੰਦਿਆਂ ਨੂੰ ਮੇਰਾ ਵੀਰ ਉਹ ਸਾਰੀ ਡਿਟੇਲ ਨਹੀਂ ਦੇ ਸਕਦੇ। ਦਰਸ਼ਕੋ ਤੁਸੀਂ ਆਪ ਸਮਝਦਾਰ ਹੋ, ਹਰ ਬੰਦਾ ਅੱਜ ਕੱਲ੍ਹ ਮੰਨ ਕੇ ਚੱਲੋ ਕੰਮਕਾਰ ਵਾਲਾ ਆ, ਕਿਸੇ ਕੋਲੇ ਇੰਨਾ ਫਾਲਤੂ ਦਾ ਟਾਈਮ ਨਹੀਂ ਹੁੰਦਾ ਮੇਰਾ ਵੀਰ ਹਨਾ। ਭਰਾ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਂਦੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਆਪਣਾ ਪਿਆਰਾ ਕਮੈਂਟ ਮੇਰਾ ਭਰਾ ਥੱਲੇ ਤੁਸੀਂ ਲਾਜ਼ਮੀ ਕਰਕੇ ਜਾਣਾ ਆ। ਠੀਕ ਹੈ, ਅੱਜ ਵਾਲਾ ਜੋੜਾ ਪਲੱਸ ਜੋੜੇ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਠੀਕ ਹੈ ਮੇਰਾ ਵੀਰ।
ਤਾਂ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਪਹਿਲਾਂ ਕਬੂਤਰ ਆਪਣੇ ਦੀ ਕੁਆਲਿਟੀ ਮੇਰਾ ਵੀਰ। ਦੇਖੋ ਜੀ ਜਾਨਵਰ ਆਪਣੇ ਦਾ ਕੱਦ ਕਾਠ ਸ਼ਾਹ ਨੀਲਾ, ਠੀਕ ਹੈ ਜੀ, ਖੱਟੀਆਂ ਅੱਖਾਂ ਦਾ ਵੀਰੇ ਆਪਣਾ ਇਹ ਕਬੂਤਰ ਆ। ਵੀਰੇ ਪਹਿਲਾਂ ਦੱਸ ਦੇਣਾ, ਜਿਹੜੇ ਘਰੋਂ ਆਹ ਜਾਨਵਰ ਆਇਆ ਉਸ ਘਰੋਂ ਪਹਿਲਾਂ ਇੱਕ ਨੀਲਾ ਕਬੂਤਰ ਆਇਆ ਸੀਗਾ ਆਪਾਂ ਆਪਣੇ ਮੋਗੇ ਸ਼ਹਿਰ ਦੇ ਵਿੱਚ ਮੇਰਾ ਭਰਾ, ਠੀਕ ਹੈ ਜੀ। ਮੋਗੇ ਸ਼ਹਿਰ ਦਾ ਇੱਕ ਪਿੰਡ ਆ ਜੀ ਦੌਲਤਪੁਰਾ, ਚਲੋ ਆਪਾਂ ਬਾਈ ਦਾ ਨਾਮ ਨਹੀਂ ਲੈਣਾਗਾ। ਉਹ ਭਰਾ ਨੂੰ ਆਪਾਂ ਜਾਨਵਰ ਦਿੱਤਾ ਸੀ ਦਰਸ਼ਕੋ, ਜਮਾ ਸੇਮ ਇਹੋ ਜਿਹਾ ਹੀ ਕਬੂਤਰ ਸੀਗਾ, ਠੀਕ ਆ, ਸੇਮ ਆਹ ਇਹੋ ਜਿਹਾ ਹੀ ਵਜੂਦ ਸੀ ਮੇਰਾ ਭਰਾ। ਤੇ ਵੀਰੇ ਬਾਈ ਦੇ ਖੁੱਡੇ ਦੇ ਵਿੱਚੋਂ ਮੇਰਾ ਭਰਾ ਕਬੂਤਰ ਉਹ ਕੱਟ ਨਿਕਲ ਗਿਆ ਸੀ। ਤੇ ਮੈਂ ਕਹਿੰਦਾ ਦਰਸ਼ਕੋ, ਕਬੂਤਰ ਨੇ ਸਾਰਾ ਦੌਲਤਪੁਰਾ ਗਾਹਿਆ, ਪਰ ਮਜਾਲ ਆ ਯਾਰ ਕਿਸੇ ਦੇ ਚਵਾਰੇ ਕੰਨੀ ਕਬੂਤਰ ਨੇ ਅੱਖ ਕਰਕੇ ਵੇਖਿਆ ਹੋਵੇ। ਮੇਰਾ ਭਰਾ ਉੱਥੇ ਮੰਡੀ ਆ, ਠੀਕ ਹੈ, ਜਿੱਥੇ ਗੋਲੇ ਕਬੂਤਰ ਮੇਰਾ ਭਰਾ ਦਾਣਾ ਖਾਣ ਉਤਰਦੇ ਸੀ, ਠੀਕ ਹੈ ਜੀ। ਪਤੰਦਰ ਉਹਨਾਂ ਦੇ ਵਿੱਚ ਜਾ ਕੇ ਦਾਣਾ ਪਾਣੀ ਖਾਣ ਉਤਰਿਆ ਸੀ, ਸਿਰਫ ਮੰਨ ਕੇ ਚੱਲੋ 10 ਤੋਂ 15 ਦਿਨ ਬਾਅਦ। ਪਰ ਯਾਰ ਮਜਾਲ ਆ, ਸਾਰੇ ਪਿੰਡ ਨੇ ਜ਼ੋਰ ਲਾਇਆ ਕਿ ਹਾਂ ਵੀ ਕਬੂਤਰ ਅਸੀਂ ਫੜਾਂਗੇ, ਪਰ ਮੇਰਾ ਵੀ ਕਬੂਤਰ ਕਿਸੇ ਵੱਲ ਝਾਕਿਆ ਤੱਕ ਨਹੀਂ। ਇਹ ਬੰਦਿਆਂ ਦੇ ਗਵਾਹ ਸਿਰਫ ਤਿੰਨ ਆ ਜੀ, ਇੱਕ ਮੈਂ, ਇੱਕ ਜਿਹੜੇ ਬਾਈ ਨੂੰ ਆਪਾਂ ਕਬੂਤਰ ਦਿੱਤਾ ਸੀ, ਬਾਕੀ ਉਹ ਸਾਰਾ ਪਿੰਡ ਜੀ, ਠੀਕ ਹੈ ਜੀ। ਚਲੋ ਨਾਂ ਆਪਾਂ ਨਹੀਂ ਦੱਸ ਸਕਦੇ ਵੀਰੇ, ਕਿਉਂਕਿ ਹਰ ਬੰਦੇ ਦੀ ਆਪਣੀ ਪ੍ਰਾਈਵੇਸੀ ਹੁੰਦੀ ਆ, ਠੀਕ ਹੈ। ਤੇ ਆਹ ਦਰਸ਼ਕੋ ਚੈੱਕ ਕਰੋ, ਉਸੇ ਘਰੋਂ ਮੇਰਾ ਭਰਾ ਨੀਲਾ ਕਬੂਤਰ ਆਇਆ, ਡਿੱਟੋ ਸੇਮ ਇਹੋ ਜਿਹੋ ਜਿਹਾ ਵਜੂਦ ਹੈ ਇਸ ਕਬੂਤਰ ਦਾ ਆ ਨਾ ਮੇਰਾ ਭਰਾ, ਇਦੂੰ ਮੰਨ ਕੇ ਚਲੋ ਦੁੱਗਣਾ ਵਜੂਦ ਸੀ ਉਸ ਕਬੂਤਰ ਦਾ, ਠੀਕ ਹੈ ਜੀ। ਹਿੱਕ ਬਹੁਤ ਜ਼ਿਆਦਾ ਨਜਾਇਜ਼ ਹੀ ਚੌੜੀ ਸੀ, ਵੇਖਣ ਨੂੰ ਲੱਗਦਾ ਸੀ ਕਿ ਹਾਂ ਯਾਰ ਕਬੂਤਰ ਦੇ ਬੱਚੇ ਉੱਡਣਗੇ ਜਾਂ ਨਹੀਂ, ਠੀਕ ਹੈ ਜੀ। ਕਾਲ ਕੰਤਰੇ ਰੋਝੇ ਮੇਰਾ ਭਰਾ ਉਹ ਕਬੂਤਰ ਬੱਚੇ ਕੱਢਦਾ ਸੀ ਡੱਬੀ ਕਬੂਤਰੀ ਦੇ ਨਾਲ ਮੇਰਾ ਵੀਰ, ਠੀਕ ਹੈ। ਬਿਲਕੁਲ ਪੀਲੀਆਂ ਅੱਖਾਂ, ਉਸੇ ਘਰੋਂ ਮੇਰਾ ਭਰਾ ਆਪਣਾ ਇਹ ਜਾਨਵਰ ਆਇਆ ਹੋਇਆ, ਚੈੱਕ ਕਰ ਲਓ। ਬਾਕੀ ਜਿਹੜੇ ਭਰਾ ਕੋਲੇ ਉਹ ਕਬੂਤਰ ਗਿਆ ਸੀ, ਠੀਕ ਹੈ ਜੀ, ਉਹ ਬਾਈ ਨੂੰ ਤਾਂ ਮੰਨ ਕੇ ਚਲੋ ਵੇਖ ਕੇ ਉਹਨੇ ਸਮਝ ਜਾਣਾ ਹਾਂ ਵੀ ਕਬੂਤਰ ਉਹ ਚੀਜ਼ ਹੀ ਆ ਜਮਾਂ। ਬਾਕੀ ਆ ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਦਾ ਪੱਲਾ ਦੇਖੋ ਜੀ, ਪੱਲੇ ਦੀ ਕੁਆਲਿਟੀ, ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਤੇ ਬਾਕੀ ਹਿੱਕ ਚੈੱਕ ਕਰ ਲਓ, ਖੱਟੀਆਂ ਅੱਖਾਂ ਦਾ ਦਰਸ਼ਕੋ ਆਪਣਾ ਕਬੂਤਰ ਆ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰੋ ਜੀ ਆਪਣੇ ਜਾਨਵਰ ਦਾ, ਬਿਲਕੁਲ ਇੱਕ ਸਾਰ ਚਿਣਿਆ ਹੋਇਆ ਪੱਲਾ। ਤੇ ਆ ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਦੇ, ਪੈਰਾਂ ਦੇ ਉੱਤੇ ਮੇਰਾ ਭਰਾ ਇਹਦੇ ਡੱਕੇ ਨੇ ਕਬੂਤਰ ਦੇ। ਨੀਲੇ ਕਬੂਤਰ ਡੱਕਿਆਂ ਵਾਲੇ ਦਰਸ਼ਕੋ ਬਹੁਤ ਘੱਟ ਪਾਏ ਜਾਂਦੇ ਨੇ, ਠੀਕ ਹੈ ਜੀ। ਬਾਕੀ ਆ ਤੁਹਾਡੇ ਸਾਹਮਣੇ ਆ ਜੀ ਫਰ ਕਿੱਡੇ ਝੜ ਰਹੇ ਨੇ। ਤੇ ਆਹ ਸੀਗਾ ਬਾਬਿਓ ਆਪਣਾ ਮੁਕੰਮਲ ਨੀਲਾ ਕਬੂਤਰ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ। ਕਿਉਂ ਦੇਖੋ ਮੇਰਾ ਭਰਾ ਮਾਦੀ ਆਪਣੀ ਦਾ ਕੱਦ ਕਾਠ ਦਰਸ਼ਕੋ, ਵਜੂਦ ਚੈੱਕ ਕਰ ਲਓ, ਠੀਕ ਹੈ ਜੀ। ਰੇਟ ਮੈਂ ਤੁਹਾਨੂੰ ਇਸੇ ਕਰਕੇ ਵਿੱਚੇ ਮੈਂਸ਼ਨ ਕਰਤਾ ਤੇ ਉਮੀਦ ਕਰਦਾ ਕੋਈ ਟਾਈਮ ਪਾਸ ਵਾਲਾ ਬੰਦਾ, ਠੀਕ ਹੈ ਜੀ, ਉਹੋ ਜਿਹਾ ਬੰਦਾ ਆਪਾਂ ਨੂੰ ਫੋਨ ਨਹੀਂ ਲਾਏਗਾ ਜਿਹਨੂੰ ਜਾਨਵਰ ਜਚੇ ਹੋਣ। ਹੁਣ ਤੁਹਾਨੂੰ ਪਤਾ ਜੀ ਇਹੋ ਜਿਹੀ ਦੇਖੋ ਜੀ ਕਬੂਤਰੀ ਦਾ ਚੀੜਪਨ, ਹੱਥ ਵਿੱਚ ਆ ਕੇ ਜਮਾਂ ਗੁੱਸਾ ਕਰਦੀ ਆ। ਬਾਡੀ ਸਟਰਕਚਰ ਦਰਸ਼ਕੋ ਚੈੱਕ ਕਰ ਲਓ, ਦੇਖੋ ਜੀ ਕਿੱਡਾ ਉੱਚਾ ਲੰਮਾ, ਕਾਲੇਪਨ ਦੇ ਵਿੱਚ ਨੀਲੀ, ਬਰੀਕ ਜਿਹੀ ਕਾਲੀ ਨੋਕ, ਜਮਾਂ ਚਿੱਟੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਇਹ ਮਾਦੀ। ਅੱਖ ਦੀ ਮੇਰਾ ਭਰਾ ਚੈੱਕ ਕਰੋ ਜੀ ਕੁਆਲਿਟੀ ਦੇਖੋ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ, ਕੋਈ ਅੱਖ ਦੇ ਵਿੱਚ ਲਾਲੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਜੋ ਚੀਜ਼ ਰਿਐਲਿਟੀ ਆਪਾਂ ਤੁਹਾਨੂੰ ਉਹੀ ਵਿਖਾਈ ਦੀ ਆ, ਠੀਕ ਹੈ ਜੀ। ਤੇ ਆਹ ਬਾਬਿਓ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ ਜੀ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ, ਕੋਈ ਲਾਲਗੀ ਨਹੀਂ, ਕੋਈ ਕੁਛ ਨਹੀਂ। ਬਾਕੀ ਤੁਹਾਨੂੰ ਪੱਲਾ ਵਿਖਾਉਣਾ ਜੀ ਮਾਦੀ ਆਪਣੀ ਦਾ। ਆ ਲਓ ਜੀ, ਆ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਵੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਆ, ਠੀਕ ਹੈ ਮੇਰਾ ਵੀਰ। ਤੇ ਬਾਕੀ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਬੰਦ ਜੋੜ, ਪੈਰ ਦੇ ਵਿੱਚ ਦੇ ਛੱਲਾ ਲੱਗਿਆ, ਨਾਮ ਨੰਬਰ ਲੱਗਿਆ ਵਾ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਬਾਕੀ ਪੂੰਝੇ ਵਿੱਚੋਂ ਕੁਝ ਫਰ ਖਿੱਚੇ ਗਏ ਸੀ ਇਹਦੇ, ਆ ਰਹੇ ਨੇ। ਤੇ ਆਹ ਸੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਸ ਯਾਨੀ ਕਿ ਜੋੜੇ ਨੂੰ ਪਿੰਜਰੇ ਵਿੱਚ ਛੱਡ ਕੇ ਵਿਖਾਉਣੇ ਆ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ, ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।